ਬਰਾਤ ਵਾਲੇ ਦਿਨ ਦੋਸਤ ਹੋਇਆ ਬਿਮਾਰ, ਜਦੋਂ ਵਿਆਹ ਵਾਲੇ ਮੁੰਡੇ ਨੂੰ ਪਤਾ ਲੱਗਿਆ ਤਾਂ ਮੌਕੇ ਤੇ ਕਰਤਾ ਆਹ ਕੰਮ। ਅਕਸਰ ਹੀ ਕੁਝ ਦੋਸਤ ਇਹੋ ਜਿਹੇ ਹੁੰਦੇ ਨੇ ਜੋ ਕਿ ਚੰਗੇ ਮਾੜੇ ਸਮੇਂ ਵਿੱਚ ਹਮੇਸ਼ਾ ਨਾਲ ਖੜਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਆਹ ਵਾਲਾ ਮੁੰਡਾ ਹਸਪਤਾਲ ਵਿੱਚ ਜਾਂਦਾ ਦਿਖਾਈ ਦੇ ਰਿਹਾ ਏ। ਦਰਅਸਲ ਜਿਸ ਦਿਨ ਇਸ ਮੁੰਡੇ ਦੀ ਬਰਾਤ ਸੀ, ਉਸ ਦਿਨ ਇਸ ਦਾ ਇੱਕ ਦੋਸਤ ਬਿਮਾਰ ਹੋ ਜਾਂਦਾ ਏ, ਜਿਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਜਾਂਦਾ ਏ। ਪਰ ਜਦੋਂ ਬਰਾਤ ਤੁਰਨ ਲੱਗਦੀ ਏ ਅਤੇ ਵਿਆਹ ਵਾਲੇ ਮੁੰਡੇ ਨੂੰ ਇਹ ਪਤਾ ਲੱਗਦਾ ਏ ਕਿ ਉਸ ਦਾ ਦੋਸਤ ਹਸਪਤਾਲ ਵਿੱਚ ਦਾਖਲ ਏ, ਤਾਂ ਉਹ ਸਾਰਾ ਕੁਝ ਛੱਡ ਕੇ ਵਿਆਹ ਵਾਲੇ ਕੱਪੜਿਆਂ ਵਿੱਚ ਹੀ ਸਿੱਧਾ ਹਸਪਤਾਲ ਵਿੱਚ ਆਪਣੇ ਦੋਸਤ ਨੂੰ ਮਿਲਣ ਚਲਿਆ ਜਾਂਦਾ ਏ ਅਤੇ ਉਸ ਦਾ ਹਾਲ ਚਾਲ ਪੁੱਛ ਕੇ ਉਸ ਨੂੰ ਗਲ ਲਾ ਲੈਂਦਾ ਏ। ਉਸ ਨੂੰ ਕਹਿੰਦਾ ਹੈ ਕਿ ਜੇ ਤੂੰ ਕਹੇ ਤਾਂ ਮੈਂ ਤੇਰੇ ਲਈ ਇੱਕ ਸਪੈਸ਼ਲ ਗੱਡੀ ਮੰਗਵਾ ਸਕਦਾ, ਜੇ ਤੂੰ ਬਰਾਤ ਜਾ ਸਕਦਾ ਏ। ਪਰ ਦੋਸਤ ਕਹਿੰਦਾ ਹੈ ਕਿ ਕੋਈ ਨਾ, ਤੂੰ ਜਾ ਕੇ ਵਿਆਹ ਕਰਵਾ, ਆਪਾਂ ਤਾਂ ਮਿਲਦੇ ਹੀ ਰਹਿਣਾ ਏ, ਮੇਰੇ ਠੀਕ ਹੋਏ ਤੇ ਪਾਰਟੀ ਕਰਾਂਗੇ। ਸੋ ਕੀ ਕੋਈ ਤੁਹਾਡਾ ਵੀ ਇਹੋ ਜਿਹਾ ਦੋਸਤ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।